ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Machhiwara News ਚੈਨਲ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਗੋਬਿੰਦਗੜ੍ਹ ਪੁਲਿਸ ਨੇ ਕੱਚਾ ਦਲੀਪ ਨਗਰ ਨਿਵਾਸੀ ਇੱਕ ਲੁੱਟਖੋ ਕਰਨ ਵਾਲੇ ਸ਼ਿਵਾ ਨਾਮਕ ਵਿਅਕਤੀ ਨੂੰ ਕਾਬੂ ਕੀਤਾ ਹੈ। ਜਦੋਂ ਉਸ ਵਿਅਕਤੀ ਨੂੰ ਇੱਥੋਂ ਦੀ ਅਮਲੋਹ ਰੋਡ ਸੂਈ ਦੇ ਕੋਲ ਉਸ ਵੱਲੋਂ ਇੱਕ ਖਾਲੀ ਪਲਾਟ ਦੇ ਵਿੱਚ ਦੱਬ ਕੇ ਰੱਖੇ ਹੋਏ ਬੱਤੀ ਬੋਰ ਪਿਸਟਲ ਨੂੰ ਰਿਵਾਲਵਰ ਕਰਨ ਗਈ ਤਾਂ ਉਸਨੇ ਇੱਕ ਪੁਲਿਸ ਹੋਮਗਾਰਡ ਤੇ ਗੋਲੀ ਚਲਾ ਦਿੱਤੀ। ਸਿੱਟੇ ਵਜੋਂ ਜਵਾਬੀ ਹਮਲੇ ਦੌਰਾਨ ਪੁਲਿਸ ਨੇ ਹਮਲਾਵਰ ਸ਼ਿਵਾ ਦੇ ਲੱਤ ਦੇ ਵਿੱਚ ਗੋਲੀ ਮਾਰ ਦਿੱਤੀ ਤੇ ਜਿਸ ਨਾਲ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਬਾਲ ਹਸਪਤਾਲ ਮੰਡੀ ਗੋਬਿੰਦਗੜ੍ਹ ਦਾਖਲ ਕਰਵਾਇਆ ਗਿਆ, ਪਰ ਅ, ਜ਼ਖਮੀ ਹੋਮਗਾਰਡ ਨੂੰ ਵੀ ਸਿਵਲ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਤੇ ਐਸਐਸਪੀ ਫਤਿਹਗੜ੍ਹ ਸਾਹਿਬ ਸੁਭਾਸ਼ ਅਗਰਵਾਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਉਕਤ ਵਿਅਕਤੀ ਦੇ ਖਿਲਾਫ, ਜਿਸ ਦਾ ਨਾਮ ਸ਼ਿਵ ਹੈ ਤੇ ਉਸ ਦੇ ਕਈ ਪਰਚੇ ਲੁੱਟ-ਖੋਹ ਦੇ ਦਰਜ ਹਨ, ਜੋ ਕਿ ਵੱਡੇ ਲੈਵਲ ਤੇ ਲੁੱਟਾਂ ਖੋਹਾਂ ਦਾ ਰੈਕਟ ਚਲਾਉਂਦਾ ਸੀ ਤੇ ਜਿਸ ਦੇ ਸੰਪਰਕ ਵਿੱਚ ਲੁੱਟ-ਖੋਹ ਕਰਨ ਵਾਲੇ ਹੋਰ ਵੀ ਵਿਅਕਤੀ ਸ਼ਾਮਲ ਹੋ ਸਕਦੇ ਹਨ ਤੇ ਜਿਨ੍ਹਾਂ ਦੀ ਸਰਗਰਮੀ ਨਾਲ ਭਾਲ ਕੀਤੀ ਜਾ ਰਹੀ ਹੈ। ਤੇ Machhiwara News ਚੈਨਲ ਤੋਂ ਪੱਤਰਕਾਰ ਡਾਕਟਰ ਜਤਿੰਦਰ ਕੁਮਾਰ ਚਰੋਦੇ ਦੀ ਰਿਪੋਰਟ।
ਪਿਛਲੇ ਮਹੀਨੇ ਦਸੰਬਰ ਉੱਨੀ ਦਸੰਬਰ ਨੂੰ ਇੱਕ ਇਤਲਾ ਮਿਲੀ ਸੀ ਸਾਡੀ ਟੀਮ ਨੂੰ ਕਿ ਇੱਕ ਵਿਅਕਤੀ ਸੀ, ਅ, ਉਹ ਜਦੋਂ ਗੋਬਿੰਦਗੜ੍ਹ ਦੇ ਵਿੱਚ ਹੀ ਸੀਗਾ ਤੇ ਪਿੱਛੇ ਤੋਂ ਬੰਦੇ ਆਏ ਮੋਟਰਸਾਈਕਲ ਤੇ ਸਵਾਰ ਤੇ ਉਹਦੇ ਨਾਲ ਕੁੱਟਮਾਰ ਕੀਤੀ ਤੇ ਲੁੱਟ ਖੋਹ ਕੀਤੀ। ਤੇ ਫੌਰੀ ਤੌਰ ਤੇ ਅ, ਜਿਹੜੇ ਐਸਐਚਓ ਗੋਬਿੰਦਗੜ੍ਹ ਸੀਗੇ, ਉਹਨਾਂ ਨੇ ਸਾਰਾ ਮੌਕਾ ਮੁਲਾਹਿਜ਼ਾ ਕੀਤਾ, ਐਫ ਆਈ ਆਰ ਦਰਜ ਕੀਤੀ ਤੇ ਇਨਵੈਸਟੀਗੇਸ਼ਨ ਸਟਾਰਟ ਕੀਤੀ। ਇਹਦੇ ਵਿੱਚ ਅ, ਦੋਸ਼ੀਆਂ ਦੀ ਭਾਲ ਦੇ ਲਈ ਐਸਪੀ ਡੀ ਸਾਹਿਬ ਅ, ਦੇ ਅੰਡਰ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀਗੀਆਂ, ਜਿਹੜੀ ਕਿ ਦੋਸ਼ੀਆਂ ਦੀ ਭਾਲ ਕਰ ਰਹੀ। ਉਸੀ ਲੜੀ ਦੇ ਵਿੱਚ ਅ, ਸਾਨੂੰ ਮੁਖਬਰੀ ਤੇ ਪਤਾ ਲੱਗਿਆ ਕਿ ਜਿਹੜਾ ਉਹਦੇ ਵਿੱਚ ਇੱਕ ਸ਼ਿਵਾ ਨਾਮ ਦਾ ਵਿਅਕਤੀ ਸੀ, ਜਿਹਨੇ ਉਹ ਲੁੱਟ ਖੋਹ ਕੀਤੀ ਸੀ ਤੇ ਪੰਦਰਾਂ ਤਾਰੀਖ ਨੂੰ ਗੋਬਿੰਦਗੜ੍ਹ ਅ, ਥਾਣੇ ਦੇ ਇਲਾਕੇ ਦੇ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਗਿਆ। ਉਸੀ ਲੜੀ ਦੇ ਵਿੱਚ ਜਦੋਂ ਅੱਗੇ ਆਪਾਂ ਮਾਨਯੋਗ ਜੱਜ ਸਾਹਿਬ ਤੋਂ ਉਹਦੀ ਰਿਮਾਂਡ ਲਿੱਤੀ ਤੇ ਫਰਦਰ ਰਿਕਵਰੀ ਕਰ ਰਹੇ ਸੀਗੇ ਤੇ ਸਾਨੂੰ ਪਤਾ ਲੱਗਿਆ ਕਿ ਉਹਦੇ ਕੋਲ ਇੱਕ ਨਾਜਾਇਜ਼ ਅ, ਬੱਤੀ ਬੋਰ ਦਾ ਰਿਵਾਲਵਰ ਵੀ ਹੈ ਤੇ ਉਹ ਰਿਵਾਲਵਰ ਹੈ, ਪਿਸਟਲ ਹੈ। ਤੇ ਉਸੀ ਦੇ ਵਿੱਚ ਅੱਗੇ ਜਦੋਂ ਆਪਾਂ ਇੱਥੇ ਜਦੋਂ ਰਿਕਵਰੀ ਕਰਾਏ ਰਿਕਵਰੀ ਕਰਾਣੇ ਆਏ ਤੇ ਸਾਨੂੰ ਇੱਥੇ ਜਿਹੜਾ ਹੈਗਾ ਅ, ਜਦੋਂ ਆਪਾਂ ਇਧਰ ਗੋਬਿੰਦਗੜ੍ਹ ਦੇ ਇਲਾਕੇ ਦੇ ਵਿੱਚ ਹੀ ਆਏ ਸੀਗੇ ਤੇ ਉਹਨੇ ਸਾਡੀ ਟੀਮ ਤੇ ਫਾਇਰ ਕੀਤਾ। ਫਾਇਰ ਤਾਂ ਅ, ਨਹੀਂ ਅ, ਲੱਗਿਆ ਟੀਮ ਨੂੰ, ਬਟ ਉਹਦੇ 'ਚ ਸਾਡਾ ਇੱਕ ਮੁਲਾਜ਼ਮ ਸੀਗਾ ਹੋਮਗਾਰਡ ਦਾ ਗੁਰਸੇਵਕ, ਉਹ ਜ਼ਖਮੀ ਹੋ ਗਿਆ, ਗਿਰ ਪਿਆ ਸੀਗਾ, ਝਰੀਟਾ ਵੱਜ ਗਿਆ ਸੀ, ਬਟ ਫਿਲਹਾਲ ਆਊਟ ਆਫ ਡੇਂਜਰ। ਤੇ ਜਵਾਬੀ ਫਾਇਰ ਦੇ ਵਿੱਚ ਫਿਰ ਸਾਡੀ ਟੀਮ ਨੇ ਵੀ ਫਾਇਰ ਕੀਤਾ, ਜਿਹਦੇ ਵਿੱਚ ਉਹ ਵੀ ਜਿਹੜਾ ਹੈਗਾ ਉਹਦੇ ਅ, ਗੋਡਿਆਂ ਤੇ ਅੱਗੇ ਸ਼ਾਟ ਲੱਗਿਆ ਤੇ ਉਹਨੂੰ ਇਮੀਡੀਏਟਲੀ ਜਿਹੜਾ ਹੈਗਾ ਉਹਦੀ ਸੇਫਟੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਡੇ ਮੁਲਾਜ਼ਮ ਨੂੰ ਵੀ ਤੇ ਜਿਹੜਾ ਉਹ ਸ਼ਿਵਾ ਸੀਗਾ ਜਿਹੜਾ ਜ਼ਖਮੀ ਹੋਇਆ, ਉਹਨੂੰ ਵੀ, ਦੋਨਾਂ ਨੂੰ ਹੀ ਸਿਵਲ ਹਸਪਤਾਲ ਵਿਖੇ ਲੈ ਜਾਏ। ਫਿਲਹਾਲ ਉਹ ਜੇਰੇ ਇਲਾਜ ਹਨ ਤੇ ਆਊਟ ਆਫ ਡੇਂਜਰ ਹੈ। ਤੇ ਅ, ਜਿਹੜਾ ਹੈਗਾ ਉਹਦੇ ਕੋਲ ਜਿਹੜਾ ਅਸਲਾ ਸੀ ਉਹ ਅਸੀਂ ਬਰਾਮਦ ਕਰ ਲਿਆ ਤੇ ਅੱਗੇ ਇਸ ਕੇਸ ਦੀ ਫਰਦਰ ਜਿਹੜੀ ਤਫਤੀਸ਼ ਹੈ ਉਹ ਜਾਰੀ।
ਸਰ, ਕਿੰਨੇ ਬੋਰ ਦਾ ਪਿਸਟਲ ਹੈ ਜਿਹੜਾ?
ਆ ਬੱਤੀ ਬੋਰ ਦਾ ਹੈ।
ਸਰ, ਕਿੰਨੇ ਕੁ ਕੇਸ ਨੇ ਇਹਦੇ ਤੇ ਜਿਹੜੇ ਪਹਿਲਾਂ ਰਜਿਸਟਰਡ ਨੇ?
ਹੁਣ ਤੱਕ ਜਿਹੜੀ ਗੱਲ ਸਾਹਮਣੇ ਆਈ ਹੈ, ਇਹ ਪਿਛਲੇ ਕਈ ਸਾਲਾਂ ਤੋਂ ਇਲਾਕੇ ਦੇ ਵਿੱਚ ਅ, ਲੁੱਟ ਖੋਹ ਤੇ ਜਿਹੜੀ ਹੈਗੀ ਆ ਹਥਿਆਰਾਂ ਦੇ ਨਾਲ ਡਕੈਤੀ ਕਰਦਾ ਰਿਹਾ ਹੈ। ਇਹਦੇ ਤੇ ਹੁਣ ਤੱਕ ਨੌਂ ਪਰਚੇ ਦਰਜ ਹੈ, ਜਿਹਦੇ ਵਿੱਚ ਅ, ਆਪਣੇ ਜ਼ਿਆਦਾਤਰ ਪਰਚੇ ਖੋਹ ਦੇ ਹੈਗੇ ਆ, ਆਰਮਡ ਡਕੈਤੀ ਦੇ ਹੈਗੇ ਆ ਤੇ ਪਿੱਛੇ ਜੇ ਨਸ਼ੇ ਸੰਬੰਧੀ ਵੀ ਦਸੰਬਰ ਚ ਪਰਚਾ ਦਰਜ ਹੋਇਆ ਤੇ ਕਾਫੀ ਟਾਈਮ ਤੋਂ ਇਹ ਜਿਹੜਾ ਹੈ ਇਸ ਕੰਮ 'ਚ ਲੱਗਿਆ ਹੋਇਆ ਤੇ ਹੁਣ ਅ, ਸਾਡੀ ਟੀਮ ਨੇ ਇਹਨੂੰ ਰਾਉਂਡ ਅਪ ਕਰਕੇ ਤੇ ਇਹ ਸਾਰੀ ਜਿਹੜੀ ਹੈਗੀ ਆ ਕਾਰਵਾਈ ਅਮਲ।
ਕਿੰਨੇ ਮੈਂਬਰ ਨੇ ਇਹਦੇ ਨਾਲ, ਕੋਈ ਐਸੋਸੀਏਟ ਹੈ?
ਜੀ, ਇਹਦੇ ਨਾਲ ਬਿਲਕੁਲ ਜੀ, ਇਹ ਗਿਰੋਹ ਹੈ ਇਹਦੇ ਨਾਲ ਤੇ ਉਹਦੇ ਤੇ ਸਾਡੀ ਟੀਮ ਕੰਮ ਕਰ ਰਹੀ ਹੈ। ਹਜੇ ਉਹ ਜਦੋਂ ਪ੍ਰੋਪਰ ਜਦੋਂ ਠੀਕ ਹੋ ਜਾਂਦਾ, ਮੈਡੀਕਲੀ ਫਿਟ ਹੋ ਜੂ, ਫਿਰ ਆਪਾਂ ਫਰਦਰ ਪੁੱਛਗਿੱਛ ਕਰਾਂਗੇ। ਜਿਹੜੀ ਪਤਾ ਲੱਗਦੀ ਹੈ ਆਪ ਜੀ ਦੇ ਨਾਲ ਸਾਂਝਾ ਕਰਾਂਗੇ।